ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ? ਮੈਂ ਤੇ ਵਿਕਰਮ ਬਾਜਵਾ ਜੀ ਸਾਹਨੇਵਾਲ ਤੋਂ ਜਿਹੜੇ ਚੁਣਾਵ ਲੜਦੇ ਨੇ, ਅੱਜ ਅਸੀਂ ਹੁਣੇ ਇਕੱਠੇ ਹੋਏ ਆ, ਇਹ ਮੇਰੇ ਕੋਲੇ ਆਏ ਆ। ਸਾਡਾ ਕੱਲ ਤੁਹਾਨੂੰ ਪਤਾ ਹੈ ਕਿ ਸਾਹਨੇਵਾਲ ਸਾਡਾ ਪ੍ਰੋਗਰਾਮ ਸੀਗਾ ਤੇ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਵੀ ਹੋਈਆਂ, ਮਾਈਨਿੰਗ ਦੀ ਗੱਲ ਵੀ ਹੋਈ। ਹੁਣੇ-ਹੁਣੇ ਸਾਨੂੰ ਪਤਾ ਲੱਗਿਆ ਮਾਈਨਿੰਗ ਦੇ ਲਈ ਧਰਨਾ ਵੀ ਕੁਝ ਲੋਕਾਂ ਨੇ, ਸਾਥੀਆਂ ਨੇ ਲਾਇਆ ਹੋਇਆ ਹੋਣਾ, ਪਿੰਡਾਂ ਦੇ ਸਰਪੰਚਾਂ ਨੇ, ਪੰਚਾਂ ਨੇ। ਤੇ ਸਾਨੂੰ ਪਤਾ ਲੱਗਿਆ ਕਿ ਪੁਲਿਸ ਨੇ ਡਰਾਉਣ ਵਾਸਤੇ ਜਾਂ ਸਾਡੇ ਬੰਦਿਆਂ ਨੂੰ ਧਮਕਾਉਣ ਵਾਸਤੇ ਸਾਡਾ ਬਲਾਕ ਦਾ ਪ੍ਰਧਾਨ ਹੀ ਚੱਕ ਲਿਆ ਹੈ, ਜਿਹਦਾ ਨਾਮ ਸੋਨੂ ਹੈ। ਬੜਾ ਨਿਧੜਕ ਸਾਡਾ ਜਰਨੈਲ ਹੈ, ਭਰਾ ਹੈ। ਤੇ ਤਕਰੀਬਨ 2 ਘੰਟੇ ਹੋ ਗਏ ਫੜਿਆਂ ਨੂੰ। ਮੇਰੀ ਹੁਣੇ ACP ਸਾਹਿਬ ਨਾਲ ਗੱਲ ਹੋਈ ਹੈ, ਕਹਿੰਦੇ ਤਾਂ ਹੈ ਕਿ ਮੈਂ 15 ਮਿੰਟਾਂ 'ਚ ਜਾਂ 10 ਮਿੰਟਾਂ 'ਚ ਮਸਲਾ ਸੁਲਝਾ ਦਿਆਂਗਾ, ਪਰ ਲੇਕਿਨ ਅੱਜ ਕੱਲ ਜਿਹੜੀਆਂ ਉਮੀਦਾਂ ਪੁਲਿਸ ਤੋਂ, ਪ੍ਰਸ਼ਾਸਨ ਤੋਂ, ਤੁਹਾਨੂੰ ਪਤਾ ਘੱਟ ਹੀ ਹੁੰਦੀਆਂ। ਸੋ ਮੇਰੀ ਬੇਨਤੀ ਹੈ ਪੁਲਿਸ ਨੂੰ ਕਿ ਕਿਰਪਾ ਕਰਕੇ, ਇੱਕ ਤਾਂ ਗਲਤ ਕੰਮ ਹੋ ਰਿਹਾ ਹੈ ਔਰ ਦੂਜਾ ਤੁਸੀਂ ਸਾਡੇ ਬੰਦਿਆਂ ਨੂੰ ਡਰਾ ਰਹੇ ਹੋ ਸਰਕਾਰ ਦੇ ਦਬਾਅ 'ਚ। ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਔਰ ਜੇ ਤੁਸੀਂ ਕਾਂਗਰਸ ਦਾ ਬਲਾਕ ਪ੍ਰਧਾਨ ਹੀ ਚੱਕ ਲਓਗੇ, ਸਮਝ ਲਓ ਕਿ ਤੁਸੀਂ ਤਾਂ ਫਿਰ ਸਾਡੇ ਗੁਲਾਮੇ 'ਚ ਹੀ ਹੱਥ ਪਾ ਲਿਆ ਹੈ। ਸੋ ਮੇਰੀ ਬੇਨਤੀ ਹੈ ACP ਸਾਹਿਬ ਨੂੰ, SHO ਸਾਹਿਬ ਨੂੰ ਵੀ ਉਹ ਸਾਡਾ ਸੋਨੂ ਬਲਾਕ ਦਾ ਪ੍ਰਧਾਨ ਇਮੀਡੀਏਟ ਛੱਡੋ, ਨਹੀਂ ਤਾਂ ਅਗਲੇ 20 ਮਿੰਟਾਂ ਦੇ ਵਿੱਚ ਸਾਨੂੰ ਇੱਥੋਂ ਚੰਡੀਗੜ੍ਹ ਰਵਾਨਾ ਹੋਣਾ ਪਏਗਾ, ਚੰਡੀਗੜ੍ਹੋਂ ਤੁਹਾਡੇ ਥਾਣੇ ਵੱਲ ਰਵਾਨਾ ਹੋਣਾ ਪਏਗਾ। ਸੋ ਨਾਲ ਹੀ ਨਾਲ ਮੇਰੀ ਸਮੂਹ ਸੰਗਤਾਂ ਨੂੰ, ਕਾਂਗਰਸ ਦੇ ਵਰਕਰਾਂ ਨੂੰ ਬੇਨਤੀ ਹੈ, ਅੱਧੇ ਘੰਟੇ ਬਾਅਦ ਫੇਰ ਲਾਈਵ ਕਰਾਂਗੇ। ਜੇ ਦਿੱਕਤ ਆਈ, ਜੇ ਉੱਥੇ ਜਾਣਾ ਹੋਇਆ ਤਾਂ ਕਿਰਪਾ ਕਰਕੇ ਤੁਸੀਂ ਸਾਰਿਆਂ ਨੇ ਕਮਰ ਕੱਸੇ ਕੱਸ ਕੇ ਸਾਹਨੇਵਾਲ ਥਾਣਾ ਵਿਖੇ, ਉਹ ਜਗ੍ਹਾ ਦੀ ਲੋਕੇਸ਼ਨ ਅਸੀਂ ਪਾ ਦਿਆਂਗੇ। ਮਿਹਰਬਾਨ ਥਾਣਾ।
ਹਾਂਜੀ।
ਮਿਹਰਬਾਨ ਹੈ ਵਿਕਰਮ?
ਮਿਹਰਬਾਨ ਜੀ।
ਸੋ ਉੱਥੇ ਸਾਰਿਆਂ ਨੇ ਪਹੁੰਚਣਾ ਹੈ। ਸੋ ਕਿਸੇ ਸਾਡੇ ਸਾਥੀ ਨਾਲ ਜ਼ਿਆਦਤੀ ਬਿਲਕੁਲ ਨਹੀਂ ਹੋਣ ਦਿਆਂਗੇ। ਹਾਂ, ਇਹ ਹੈ ਕਿ 2 ਘੰਟੇ ਸਾਨੂੰ, ਪੌਣੇ ਡੇਢ ਘੰਟਾ ਲੱਗੇਗਾ ਆਉਣ ਵਾਸਤੇ, ਸਵਾ ਘੰਟਾ, ਰਾਤ ਦਾ ਸਮਾਂ ਹੈ, ਸਮਾਂ ਵੀ ਛੇਤੀ ਸਫ਼ਰ ਤੈਅ ਕਰ ਲਾਂਗੇ। ਲੇਕਿਨ ਚਿੰਤਾ ਨਹੀਂ ਕਰਨੀ। ਸਾਹਨੇਵਾਲ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਹੈ, ਸਾਡੇ ਬਲਾਕ ਦੇ ਪ੍ਰਧਾਨ ਨੂੰ ਕਹਿਣਾ ਚਾਹੁੰਦਾ ਹੈ, ਪਰਿਵਾਰ ਨੂੰ ਕਹਿਣਾ ਚਾਹੁੰਦਾ ਹੈ, ਕਾਂਗਰਸ ਦੇ ਵਰਕਰਾਂ ਨੂੰ ਕਹਿਣਾ ਚਾਹੁੰਦਾ ਹੈ, ਤਕੜੇ ਰਹੋ। ਔਰ ਜੇ ਕਿਸੇ ਨੇ ਤੁਹਾਡੇ ਨਾਲ ਜ਼ਿਆਦਤੀ ਕੀਤੀ, ਸਮਝ ਲਓ ਰਾਜੇ ਵੜਿੰਗ ਨਾਲ ਜ਼ਿਆਦਤੀ ਹੋਏਗੀ। ਸੋ ਚਿੰਤਾ ਨਹੀਂ ਕਰਨੀ, ਦੁਬਾਰੇ ਫੇਰ ਕਰਾਂਗੇ ਜੇ ਅੱਧੇ ਘੰਟੇ ਦੇ ਵਿੱਚ ਵਿੱਚ ਸਾਡਾ ਮਸਲਾ ਹੱਲ ਨਾ ਹੋਇਆ। ਮੈਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡਾ ਬੰਦਾ ਦੇ ਦਿੰਨੇ, ਸੋ ਉਮੀਦ ਕਰਦੇ ਹਾਂ ਕਿ ਸਾਡਾ ਬੰਦਾ ਦੇ ਦੇਣਗੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਲੁਧਿਆਣੇ ਦੇ ਆਸੇ-ਪਾਸੇ ਤੇ ਖਾਸ ਕਰਕੇ ਸਾਹਨੇਵਾਲ ਏਰੀਆ ਦੇ ਵਿੱਚ ਸ਼ੇਅਰ ਕਰੋ। ਵਿਕਰਮ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਤਾਜ ਪਰਵਿੰਦਰ ਸੋਨੂ ਆ ਜਿਹੜਾ ਸਾਡਾ ਬਹੁਤ, ਕਿਉਂਕਿ ਕੱਲ ਸਾਡੀ ਰੈਲੀ ਸੀ, ਬੜੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਹੋਇਆ। ਸੋ ਉਹ ਬੁਖਲਾਹਟ ਦੇ ਵਿੱਚ ਅੱਜ ਜਿਹੜੀ ਸਰਕਾਰ ਹੈ, ਧੱਕੇ ਨਾਲ ਉਹਨਾਂ ਨੂੰ ਇੱਕ ਝੂਠੇ ਪਰਚੇ ਦੇ ਵਿੱਚ ਕਹਿ ਰਹੇ ਨੇ ਕਿ ਫਸਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹਦੇ ਕਰਕੇ ਅੱਜ ਉਹਨਾਂ ਨੂੰ ਘਰ ਤੋਂ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਸੋ ਜੇ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ, ਜੇ ਥੋੜੇ ਟਾਈਮ 'ਚ ਨਾ ਛੱਡਿਆ ਤਾਂ ਅਸੀਂ ਉੱਥੇ ਧਰਨੇ ਦੇ ਵਿੱਚ ਸਾਰੇ ਇਕੱਠੇ ਕਾਂਗਰਸੀ ਉੱਥੇ ਪ੍ਰਧਾਨ ਜੀ ਨਾਲ ਹੋਣਗੇ, ਉੱਥੇ ਪਹੁੰਚਾਂਗੇ। ਸੋ ਤੁਹਾਨੂੰ ਬੇਨਤੀ ਹੈ, ਤੁਸੀਂ ਸਾਰੇ ਇਕੱਠੇ ਹੋ ਕੇ ਥਾਣੇ ਦੇ ਅੱਗੇ ਪਹੁੰਚੋ।
ਸਤਿ ਸ਼੍ਰੀ ਅਕਾਲ ਜੀ, ਅਸੀਂ ਮਿਹਰਬਾਨ ਥਾਣੇ ਦੇ ਬਾਹਰ ਖੜੇ ਆ। ਸਾਨੂੰ ਸੁਣਨ ਦੇ ਵਿੱਚ ਆ ਰਿਹਾ ਇਹਨਾਂ ਨੇ ਸਾਡੇ ਇੱਕ ਬੰਦਾ, ਬੂਥਗੜ੍ਹ ਪਿੰਡ ਦੇ ਸਰਪੰਚ ਸੋਨੂ ਨੂੰ ਚੱਕ ਲਿਆ। ਜਦੋਂ ਅਸੀਂ ਪੁੱਛਿਆ ਕਿ ਤੁਸੀਂ ਕਿਹੜੇ ਬੇਸ ਤੇ ਚੱਕਿਆ, ਉਹ ਕਹਿੰਦੇ ਕਿ ਐਕਸਟੋਰਸ਼ਨ ਦੀ FIR ਹੋਈ ਆ। ਇਹ ਕਹਿ ਰਿਹਾ FIR ਦੀ ਕਾਪੀ ਸਾਨੂੰ ਨਹੀਂ ਦਿੱਤੀ ਗਈ, ਕੋਈ ਮੀਮੋ ਨਹੀਂ ਸਰਵ ਕੀਤਾ ਗਿਆ, ਟੋਟਲੀ ਇਲੀਗਲ ਡਿਟੈਂਸ਼ਨ ਕੀਤੀ ਗਈ ਆ। ਜਿਹੜੀ ਐਕਸਟੋਰਸ਼ਨ ਦੀ ਇਹ ਗੱਲ ਕਰਦੇ, ਉਹਦੀ ਸਜ਼ਾ ਅਪ ਟੂ 7 ਇਅਰ ਆ, ਜਿਹਦੇ ਵਿੱਚ ਇਹਨਾਂ ਨੂੰ ਸਭ ਤੋਂ ਪਹਿਲਾਂ ਨੋਟਿਸ ਸਰਵ ਕਰਨਾ ਚਾਹੀਦਾ ਸੀਗਾ। ਇਹ ਸਾਨੂੰ ਕਹਿ ਰਹੇ ਤੁਸੀਂ ਕੋਰਟ ਦੇ ਵਿੱਚ ਟੋਟਲੀ ਇਲੀਗਲ ਡਿਟੈਂਸ਼ਨ, ਸਿਰਫ ਧੱਕਾਸ਼ਾਹੀ ਚੱਲ ਰਹੀ ਆ ਹਰਦੀਪ ਮੁੰਡੀਆਂ ਦੇ ਕਹਿਣ ਦੇ ਉੱਤੇ ਜਾਣਬੁੱਝ ਕੇ, ਕਿਉਂਕਿ ਉਹ ਕਾਂਗਰਸ ਦਾ ਵਰਕਰ ਆ, ਇਸ ਕਰਕੇ ਇਹਨੂੰ ਰਾਜਨੀਤਿਕ ਮੁੱਦਾ ਬਣਾਇਆ ਜਾ ਰਿਹਾ ਆ। ਤੇ ਹੁਣ ਸਾਨੂੰ ਕੋਈ FIR ਵੀ ਸਰਵ ਨਹੀਂ ਕੀਤੀ।
ਓ ਯਾਰ, ਇਹਨਾਂ ਨੂੰ ਪੈਸੇ ਮਿਲਦੇ ਰੇਤੇ 'ਚੋਂ।
FIR ਸਰਵ ਕਰੋ ਸਰ। ਸਰ, ਹਾਂ। ਬਾਰ-ਬਾਰ ਕਹਿਣ ਦੇ ਉੱਤੇ ਵੀ FIR ਨਾ, ਨਾ, ਨਾ ਛੱਡੋ।
ਇਹਨੂੰ ਕਰ ਲੈਣ ਦੋ ਯਾਰ।
ਨਹੀਂ, 2 ਮਿੰਟ, 2 ਮਿੰਟ। ਚਾਚਾ ਜੀ, ਚਾਚਾ ਜੀ, ਚਾਚਾ।
ਇੱਕ ਮਿੰਟ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ।
ਚਾਚਾ ਜੀ, ਚਾਚਾ ਜੀ।
ਕਿਸੇ ਨੇ ਕਿਸੇ ਡਾਕੂਮੈਂਟ ਤੇ ਸਾਈਨ ਨਹੀਂ ਕਰਨਾ, ਕਿਉਂਕਿ ਜਾਣਬੁੱਝ ਕੇ ਕਹਿਣਗੇ ਅਸੀਂ ਦੱਸ ਕੇ ਆਏ ਆ।
ਹੁਣ ਤੇ ਮੜੇ ਹੁਣ। ਉਹ ਧੱਕਾ ਨਾ ਮਾਰਿਓ ਜੀ। ਇਹਨਾਂ ਨੂੰ ਵੀ ਅੰਦਰ ਸੀਗੇ, ਇਹ ਵੀ ਹੁਣੇ ਆਏ ਆ ਬਾਹਰ। ਇਹ ਅੰਦਰ ਸੀਗੇ, ਹੁਣ ਬਾਹਰ ਆਏ ਆ।
ਹੁਣ ਬਾਹਰ ਕਢਾਏ ਆ ਜੀ, ਇਹ ਅੰਦਰ ਲੈ ਕੇ ਗਏ ਸੀ ਇਹਨਾਂ ਨੂੰ ਵੀ।
ਇਹਨਾਂ ਨੂੰ ਅੰਦਰ ਲੈ ਕੇ ਗਏ ਸੀ ਦੋ ਜਣੇ।
ਦੋ ਜਣਿਆਂ ਨੂੰ ਅੰਦਰ ਧੱਕੇ ਨਾਲ ਲੈ ਕੇ ਗਏ ਆ।
ਤਿੰਨ ਜਣੇ ਸੀਗੇ।
ਕਾਕੇ ਭਾਜੀ ਨੂੰ ਤੇ ਇੱਕ ਸੋਨੂ
ਮੜੀ ਵੀਡੀਓ ਬਣਾ ਲੈਣ ਦੇ, ਇੱਧਰ ਹੋਇਓ।
ਰੇਤੇ ਦੀ ਖੁੱਲ ਦੇ ਦੋ।
ਹਾਂ, ਫੇਰ ਠੀਕ ਆ।
ਸਾਨੂੰ ਬਣ ਜਵੇ ਰਸਤਾ ਇਹਨੇ ਦਾ।
ਪੈਸੇ ਮਹੀਨਾ ਚੜਦਾ ਇਹਨਾਂ ਨੂੰ। ਓਏ ਇਹਨਾਂ ਨੇ ਸੈਟਲਮੈਂਟ ਕਰਨੀ ਆ ਰੇਤੇ ਦੀ, ਵੀ ਰੇਤਾ ਚੱਲਣ ਦੋ, ਵੀ ਬੰਦੇ ਛੱਡ ਦਿੰਨੇ ਆ। ਅੱਗ ਲਾ ਰਾਂ ਗੱਡੀ, ਅਸੀਂ ਅੱਗ ਲਾ ਰਾਂ, ਕੱਢ ਕੇ ਦਿਖਾਓ ਫਿਰ ਤੁਸੀਂ। ਮੜੇ ਸਾਈਡ ਤੇ ਹੋਈ, ਸਾਈਡ ਤੇ 2 ਮਿੰਟ।
ਆ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ ਰੇਤੇ।
ਮੜੇ ਮੜੇ ਨਿਕਲਣ ਤੋਂ ਨਾਲ।
ਹੌਲੀ ਹੌਲੀ।
ਮੈਡਮ ਜੀ, ਜ਼ਿਲ੍ਹਾ ਪ੍ਰੀਸ਼ਦ ਕਾਂਗਰਸ ਤੋਂ ਲੜ ਰਹੀ ਹੈ, ਮੇਰੇ ਥੱਲੇ ਬੈਠੋ, ਮੈਨੂੰ ਥੱਲੇ ਬੈਠੋ, ਇਹ ਥੱਲੇ ਬੈਠੋ।
ਕੋਈ ਨਹੀਂ, ਕੋਈ ਨਹੀਂ।
ਮੇਰੇ ਪਰਨ ਕੋਲ ਥੱਲੇ ਬੈਠੋ ਕਹਿੰਦੇ। ਆ ਬੰਦੇ, ਆ ਦੇਖੋ ਖੜਾ।
ਪਿੱਛੇ ਹੋ ਜਾਓ।
ਤੁਸੀਂ FIR ਪੇਸ਼ ਕਰੋ ਜੀ ਸਾਨੂੰ, FIR ਪੇਸ਼ ਕਰੋ ਸਰ। ਹਾਂਜੀ, ਦਿਓ ਦਿਓ ਸਰ ਸਾਨੂੰ। ਸਾਡੇ ਐਡਵੋਕੇਟ ਸਾਹਿਬ ਖੜੇ ਨੇ, ਉਹਨਾਂ ਨਾਲ ਕਰੋ ਗੱਲ, ਤੁਸੀਂ FIR ਦਿਓ ਸਾਨੂੰ।
ਚਲੋ।
ਕੱਢੋ।
ਸਾਡੇ ਬਾਬਾ ਸਾਡੇ ਵੀ ਬੇਨਤੀ ਆ।
ਲੈ ਕੇ ਜਾਵਾਂਗੇ,
ਲੈ ਕੇ ਜਾਣਾ, ਇਹ ਨਾ ਹੋਵੇ ਇਹ ਪਿੰਡ ਸਾਰਾ ਇੱਥੇ ਮਰ ਜਾਣਾ।
ਸਾਡੇ ਹੱਕ
ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ।
ਔਰ ਰੋਕ ਲੈ, ਬਹਿ ਜਾਓ।
ਇੱਕ ਮਿੰਟ।
ਉਹ ਬਹਿ ਜਾ, ਬਹਿ ਜਾ, ਇੱਥੇ ਹੀ ਬਹਿ ਜਾ, ਬਹਿ ਜਾ, ਬਹਿ ਜਾ। ਬੰਦ ਉਹ ਬਹਿ ਜਾ ਇੱਥੇ ਹੀ। ਬਹਿ ਜਾ, ਬਹਿ ਜਾ ਬਾਈ।
ਬਹਿ ਜਾ, ਬਹਿ ਜਾ ਬਈ। ਓ ਬਹਿ ਜਾ, ਓ ਬਹਿ ਜਾ ਬਈ। ਉਹ ਪ੍ਰਧਾਨ ਬਿਠਾ ਪਿੱਛੇ ਕਹਿ ਕੇ। ਉਹ ਬਹਿ ਜਾ ਬਈ ਯਾਰ, ਬਹਿ ਜਾ, ਬਹਿ ਜਾ, ਇੱਥੇ ਹੀ ਬਹਿ ਜਾ। ਉਹ ਬਹਿ ਜਾ, ਰੋਡ ਤੇ ਹੀ ਬਹਿ ਜਾ ਯਾਰ। ਉਹ ਰੋਡ ਤੇ ਹੀ ਬਹਿ ਜਾ ਚਾਹੇ। ਉਹ ਬਹਿ ਜਾ ਬਈ, ਬਿਠਾ ਦੇ।
ਜਾਓ ਲਿਆਓ ਜੀ ਫੋਟੋ ਕਾਪੀ।
ਇੱਕ ਮਿੰਟ, ਇੱਕ ਮਿੰਟ।
ਸਾਡੇ ਲੋਕ ਬਹੁਤ ਜ਼ਿਆਦਾ ਗੁੱਸੇ 'ਚ ਹੈ, ਜੋ ਕੁਝ ਵੀ ਹੋ ਰਿਹਾ ਗੈਰ ਕਾਨੂੰਨੀ ਹੋ ਰਿਹਾ। ਆਮ ਲੋਕਾਂ ਨੂੰ ਹਰਦੀਪ ਮੁੰਡਿਆਂ ਵੱਲੋਂ ਦੱਬਿਆ ਜਾ ਰਿਹਾ। ਸਾਰਾ ਪ੍ਰਸ਼ਾਸਨ ਹਰਦੀਪ ਮੁੰਡਿਆਂ ਦੇ ਹੱਥਾਂ ਦੇ ਵਿੱਚ ਖੇਡ ਰਿਹਾ ਆ ਜਾਣ ਬੁੱਝ ਕੇ, ਕਿਉਂਕਿ ਬੂਥਗੜ੍ਹ ਦਾ ਸਰਪੰਚ ਸਾਡੇ ਧਰਨੇ ਨੂੰ ਸਪੋਰਟ ਕਰ ਰਹੇ ਸੀ, ਪਿੱਛੋਂ ਉਹ ਕਾਂਗਰਸ ਦੇ ਨਾਲ ਨੇ, ਇਸ ਕਰਕੇ ਜਾਣ ਬੁੱਝ ਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਤਾਂ ਕਿ ਲੋਕਾਂ ਦਾ ਮਰਾਲ ਆ ਜਿਹੜਾ ਡਾਊਨ ਕੀਤਾ ਜਾਵੇ। ਪਰ ਅਸੀਂ ਇਹ ਧਰਨਾ ਨਹੀਂ ਚੱਕਾਂਗੇ, ਨਹੀਂ ਚੱਕਾਂਗੇ, ਨਹੀਂ ਚੱਕਾਂਗੇ। ਔਰ ਇਹਨਾਂ ਨੇ ਹਜੇ ਤੱਕ ਸਾਨੂੰ ਕੋਈ FIR ਨਹੀਂ ਕੀਤੀ ਦਿੱਤੀ ਔਰ ਸਾਰੇ ਰੂਲਸ ਦੀਆਂ ਧੱਜੀਆਂ ਉਡਾਈਆਂ ਨੇ ਅਰੈਸਟ ਕਰਨ ਲੱਗੇ। ਕਿਸੇ ਨੂੰ ਇਹਨਾਂ ਨੇ ਇਨਫੋਰਮ ਨਹੀਂ ਕੀਤਾ ਹੈਗਾ। ਸੋ ਅਸੀਂ ਉਨੀ ਦੇਰ ਇੱਥੇ ਥਾਣੇ ਦੇ ਬਾਹਰ ਬੈਠੇ ਰਵਾਂਗੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।